ਹਾਂਜੀ ਦੋਸਤੋ, ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਹੀ ਵਧੀਆ Prime Location ਤੇ ਨਿਊ ਪ੍ਰੋਜੈਕਟ, ਜੋ ਕਿ ਤੁਸੀਂ ਦੇਖ ਰਹੇ ਹੋ ਮੇਰੇ ਬਿਲਕੁਲ ਲੈਫਟ ਸਾਈਡ ਤੇ ਹੈਗਾ ਮੇਨ ਕੁਰਾਲੀ Highway ਤੇ ਰਾਈਟ ਸਾਈਡ ਤੇ ਹੈਗਾ ਲੁਧਿਆਣਾ Highway। ਮੇਰੇ ਲੁਧਿਆਣਾ Highway ਬਿਲਕੁਲ ਪੰਜਾਹ ਮੀਟਰ ਦੀ ਦੂਰੀ ਤੇ ਹੈ ਤੇ ਕੁਰਾਲੀ Highway ਸੌ ਮੀਟਰ ਦੀ ਦੂਰੀ ਤੇ ਹੈ। ਇਸ ਪ੍ਰੋਜੈਕਟ ਦੀ ਪੂਰੀ ਜਾਣਕਾਰੀ ਲਈ ਤੁਸੀਂ ਸਾਡੇ ਨਾਲ ਵੀਡੀਓ ਵਿੱਚ ਬਣੇ ਰਹੋ। ਹਾਂਜੀ, ਸਤਿ ਸ਼੍ਰੀ ਅਕਾਲ, ਨਮਸਕਾਰ, ਅਸਲਾਮ ਅਲੈਕਮ। ਮੈਂ ਤੁਹਾਡਾ ਆਪਣਾ ਸਫੀ ਮੁਹੰਮਦ ਮੰਨਤ ਗਰੁੱਪ ਵੱਲੋਂ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਹੀ ਵਧੀਆ ਪ੍ਰੋਜੈਕਟ, ਜੋ ਕਿ ਮੇਨ ਕੁਰਾਲੀ Highway ਤੇ ਲੁਧਿਆਣਾ Highway ਦੇ ਬਿਲਕੁਲ ਸੈਂਟਰ ਪੁਆਇੰਟ ਤੇ ਹੈ। ਇਸ ਪ੍ਰੋਜੈਕਟ ਦੀ ਮੈਂ ਤੁਹਾਨੂੰ ਜਾਣਕਾਰੀ ਦੇ ਦਿੰਦਾ। ਇਸ ਪ੍ਰੋਜੈਕਟ ਦਾ ਨਾਮ ਚਿਰਾਗ ਹੋਮਸ ਦੇ ਨਾਮ ਤੇ ਪੈਂਦਾ ਹੈ। ਤੁਸੀਂ ਪਿੱਛੇ ਬੋਰਡ ਦੇਖ ਹੀ ਸਕਦੇ ਹੋ ਤੇ ਮੇਰੇ ਬਿਲਕੁਲ ਰਾਈਟ ਸਾਈਡ ਤੇ ਆਪਣਾ ਮਾਡਰਨ ਵੈਲੀ ਪੈਂਦੀ ਹੈ। ਇਸ ਵਿੱਚ ਆਪਣੇ ਕੋਲ ਬਿਲਕੁਲ ਲੋ ਬਜਟ ਤੋਂ ਪਲਾਟਸ ਸਟਾਰਟ ਨੇ, ਜਿਵੇਂ ਕਿ ਸੱਤਰ ਗਜ, ਪਚੱਤਰ ਗਜ, ਅੱਸੀ ਗਜ, ਪਚਾਨਵੇਂ ਗਜ, ਸੌ ਗਜ, ਇੱਕ ਸੌ ਅੱਠ ਗਜ ਤੇ ਇੱਕ ਸੌ ਦਸ ਗਜ ਦੇ ਪਲਾਟ ਆਪਣੇ ਕੋਲ ਅਵੇਲੇਬਲ ਨੇ। ਦੋਸਤੋ, ਮੈਂ ਤੁਹਾਨੂੰ ਇਸ ਪ੍ਰੋਜੈਕਟ ਦੇ ਪਲਾਟਾਂ ਦੇ ਸਾਈਜ਼ ਦੀ ਜਾਣਕਾਰੀ ਦੇ ਦਿੱਤੀ ਹੈ। ਇਹ ਪ੍ਰੋਜੈਕਟ ਬਿਲਕੁਲ Prime Location ਤੇ ਹੈ। ਇੱਕ ਵਾਰੀ ਤੁਸੀਂ ਇਸ ਦਾ ਵੀਡੀਓ ਦੇ ਵਿੱਚ ਰਿਵਿਊ ਚੈੱਕ ਕਰੋ। ਤੁਸੀਂ ਵੀਡੀਓ ਦੇ ਵਿੱਚ ਰਿਵਿਊ ਚੈੱਕ ਕਰੀ ਲਿਆ ਹੈ ਤੇ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸ ਦੇਣਾ ਚਾਹੁੰਦਾ ਹਾਂ ਕਿ ਅਗਰ ਤੁਸੀਂ ਇਸ ਪ੍ਰੋਜੈਕਟ ਦੇ ਵਿੱਚ ਕੋਈ ਵੀ ਪਲਾਟ ਪ੍ਰੀ ਬੁਕਿੰਗ ਕਰਾਉਂਦੇ ਹੋ ਤਾਂ ਤੁਹਾਨੂੰ ਸਾਲ ਤੋਂ ਛੇ ਮਹੀਨੇ ਦੇ ਵਿੱਚ ਅੱਠ ਤੋਂ ਦਸ ਲੱਖ ਰੁਪਇਆ ਪ੍ਰੋਫਿਟ ਆਏਗਾ। ਲੋਨ ਦੀ ਜਾਣਕਾਰੀ ਦੇ ਦਿੰਦਾ ਹੈ। ਆਪਣਾ ਸਾਰੇ ਹੀ ਬੈਂਕਾਂ ਨਾਲ ਟਾਈ ਅਪ ਹੈ ਤੇ ਪੰਜਾਹ ਹਜ਼ਾਰ ਰੁਪਇਆ ਲੈ ਕੇ ਆਓ, ਆਪਣਾ ਪਲਾਟ ਬੁੱਕ ਕਰਾਓ ਤੇ ਲੋਨ ਬਾਰੇ ਸਾਡੇ ਮੰਨਤ ਗਰੁੱਪ ਦੇ ਆਫਿਸ ਕਰੋ। ਵਨ ਵਿੰਡੋ ਤੁਹਾਡਾ ਲੋਨ ਹੋਏਗਾ, ਤੁਹਾਨੂੰ ਜਾਣ ਦੀ ਕਿਤੇ ਵੀ ਜ਼ਰੂਰਤ ਨਹੀਂ। ਬਾਕੀ ਸਾਰਿਆਂ ਨੂੰ ਪ੍ਰਾਈਸ ਦੀ ਵੇਟ ਰਹਿੰਦੀ ਹੈ। ਪ੍ਰਾਈਸ ਦੀ ਜਾਣਕਾਰੀ ਲਈ ਸਾਡੇ ਸਕਰੀਨ ਤੇ ਚੱਲ ਰਹੇ ਨੰਬਰਾਂ ਤੇ ਕਾਲ ਕਰੋ, ਮੰਨਤ ਗਰੁੱਪ ਦੇ ਆਫਿਸ ਵਿਜ਼ਿਟ ਕਰੋ। ਐਦਾਂ ਦੀ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ। ਸਤਿ ਸ਼੍ਰੀ ਅਕਾਲ, ਧੰਨਵਾਦ।